ਕਹਿੰਦੇ ਆ, ਜਦੋਂ ਬੰਦਾ ਚੋਰੀ ਕਰਦਾ ਨਾ, ਉਹ ਸੋਚਦਾ ਵੇ ਕਿ ਮੈਨੂੰ ਕੋਈ ਨਹੀਂ ਦੇਖਦਾ ਹੈਗਾ। ਉਹ ਰੱਬ ਨੂੰ ਵੀ ਭੁੱਲ ਜਾਂਦਾ ਵੇ ਕਿ ਰੱਬ ਉਹਨੂੰ ਵੇਖਦਾ ਹੈ, ਕਿਉਂਕਿ ਰੱਬ ਨੇ ਹੀ ਉਹਨੂੰ ਬਣਾਇਆ ਵੇ ਤੇ ਰੱਬ ਉਹਦੇ 'ਤੇ ਪੂਰਾ ਪੂਰਾ ਨਿਗਰਾਨੀ ਰੱਖੀ ਹੋਈ ਹੈ ਰੱਬ ਨੇ ਉਹਦੇ 'ਤੇ। ਪਰ ਫਿਰ ਵੀ ਉਹ ਸੋਚਦਾ ਹੈ ਕਿ ਮੈਨੂੰ ਕੋਈ ਨਹੀਂ ਦੇਖਦਾ। ਜਦੋਂ ਕੋਈ ਮਾੜੇ ਕੰਮ ਕਰਦਾ ਵੇ, ਉਦੋਂ ਉਹ ਵੀ ਸੋਚਦਾ ਕਿ ਮੈਨੂੰ ਕੋਈ ਨਹੀਂ ਦੇਖਦਾ ਹੈਗਾ। ਜਦੋਂ ਕੋਈ ਬੇਈਮਾਨੀ ਕਰਦਾ ਹੈ, ਕਿਸੇ ਦੇ ਹਿਸਾਬ ਕਿਤਾਬ 'ਚ, ਪੈਸੇ 'ਚ ਕਿਸੇ ਦਾ ਹੱਕ ਖਾਂਦਾ ਵੇ, ਉਦੋਂ ਵੀ ਉਹ ਵਾਹਿਗੁਰੂ ਨੂੰ ਭੁੱਲਦਾ ਵੇ ਕਿ ਮੈਨੂੰ ਕੋਈ ਨਹੀਂ ਵੇਖਦਾ। ਪਰ ਵਾਹਿਗੁਰੂ ਵੇਖਦਾ ਉਹਨੂੰ, ਬਹੁਤ ਚੰਗੀ ਤਰ੍ਹਾਂ ਦੇਖਦਾ ਤੇ ਬਹੁਤ ਹੀ ਧਿਆਨ ਨਾਲ ਵਾਹਿਗੁਰੂ ਹਿਸਾਬ ਵੀ ਕਰਦਾ। ਜਦੋਂ ਵਾਹਿਗੁਰੂ ਜੀ ਹਿਸਾਬ ਕਰਨ 'ਤੇ ਆਉਂਦਾ ਨਾ, ਇਹੋ ਜਿਹੀ ਵਕਤ ਆਉਂਦਾ ਨਾ ਕਿ ਬੰਦਾ ਸੋਚ ਵੀ ਨਹੀਂ ਸਕਦਾ ਕਿ ਉਹਦੇ 'ਤੇ ਇੰਨਾ ਮਾੜਾ ਸਮਾਂ ਆਏਗਾ। ਉਹਦੀਆਂ ਕੀਤੀਆਂ ਹੋਈਆਂ ਗਲਤੀਆਂ ਦਾ ਉਹਨੂੰ ਇੰਨੀ ਵੱਡੀ ਸਜ਼ਾ ਮਿਲੇਗੀ, ਉਹ ਸੋਚ ਵੀ ਨਹੀਂ ਸਕਦਾ। ਪਰ ਕਹਿੰਦੇ ਆ ਨਾ, ਵਕਤ ਦੀ ਜਿਹੜੀ ਮਾਰ ਹੁੰਦੀ ਹੈ ਨਾ, ਵਕਤ ਦੀ ਜਿਹੜੀ ਚਪੇੜ ਹੁੰਦੀ ਹੈ ਨਾ, ਇੰਨੀ ਬੁਰੀ ਹੁੰਦੀ ਹੈ ਨਾ ਕਿ ਉਹ ਇੱਕ ਵਾਰ ਡਿੱਗ ਜਾਵੇ ਨਾ, ਉੱਠਣਾ ਬਹੁਤ ਮੁਸ਼ਕਲ ਹੁੰਦਾ ਉਹਦੇ ਵਾਸਤੇ, ਬਹੁਤ ਮੁਸ਼ਕਲ ਹੁੰਦਾ। ਇਸੇ ਕਰਕੇ ਕਹਿੰਦੇ ਆ ਕਿ ਉਸ ਰੱਬ ਕੋਲੋਂ ਡਰਿਆ ਕਰੋ, ਕਿਉਂਕਿ ਉਹ ਵਾਹਿਗੁਰੂ ਦੇਖਦਾ। ਜੇ ਉਹ ਵਾਹਿਗੁਰੂ ਨੇ ਸਾਨੂੰ ਬਣਾਇਆ ਨਾ, ਤੇ ਉਹ ਸਾਨੂੰ ਦੇਖਦਾ ਵੀ ਏ। ਜੇ ਉਹਨੇ ਸਾਡੇ ਵਾਸਤੇ ਰਿਜ਼ਕ ਰੋਟੀ ਦਿੱਤੀ ਸਾਨੂੰ, ਸਾਡੇ ਵਿੱਚ ਸਾਹ ਚੱਲ ਚਲਾਏ ਨੇ, ਤੇ ਉਹ ਸਾਨੂੰ ਦੇਖਦਾ ਵੀ ਏ। ਇਸੇ ਕਰਕੇ ਕਦੇ ਨਾ ਭੁੱਲੋ ਕਿ ਸਾਨੂੰ ਕੋਈ ਨਹੀਂ ਦੇਖਦਾ, ਸਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ। ਉਹ ਵਾਹਿਗੁਰੂ ਹੈਗਾ ਹਿਸਾਬ ਕਿਤਾਬ ਕਰਨ ਵਾਸਤੇ। ਇਸੇ ਕਰਕੇ ਕਹਿੰਦੇ ਆ, ਵਕਤ ਦੀ ਚਪੇੜ ਇੰਨੀ ਬੁਰੀ ਹੁੰਦੀ ਹੈ ਨਾ ਕਿ ਬੰਦਾ ਸੋਚ ਵੀ ਨਹੀਂ ਸਕਦਾ ਕਿ ਉਹਦੇ ਨਾਲ ਇੱਦਾਂ ਹੋਏਗਾ।